ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਮੇਰੀ ਕਿਸੇ ਭੈਣ ਦੇ ਆਰਡਰ ਸੀ, ਆਪਾਂ ਨੇ ਇਹ ਵਾਲੇ ਸਾਰੇ ਸੂਟ stitch ਕੀਤੇ ਨੇ ਜੀ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਹੈਗਾ, ਬਲੈਕ ਕਲਰ ਦਾ ਸੂਟ ਹੈ ਵੀਰੇ, ਪਿਓਰ ਬਰਬਰੀ ਦਾ ਸੂਟ ਆ। ਇਹਦੇ ਨਾਲ ਆਪਾਂ ਨੇ ਬਲੈਕ ਬਾਟਮ ਐਂਡ ਦੁਪੱਟਾ ਜਿਹੜਾ ਨਾਲ ਹੀ ਰੈਡੀ ਕੀਤਾ ਹੈਗਾ। ਇਹਦਾ ਮੈਂ ਤੁਹਾਨੂੰ ਪ੍ਰੋਪਰ ਸਾਰਾ ਸੂਟ ਦਿਖਾਣੀ ਹੈ। ਇਹ ਵਾਲੀ ਜਿਹੜੀ ਹੈਗੀ ਬਾਟਮ ਆ ਗਈ ਜੀ, ਤੇ ਉਹ ਵਾਲਾ ਪਹਿਲਾਂ ਦੁਪੱਟਾ ਸੀਗਾ। ਦੁਪੱਟੇ ਦੇ ਉੱਪਰ ਵੀ ਪ੍ਰੋਪਰ ਲੈਸ ਵਗੈਰਾ ਲਗਾਈ ਹੋਈ ਆ। ਇਹਦੇ ਨੈਕ ਤੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ, ਤੁਸੀਂ ਦੇਖ ਸਕਦੇ ਹੋ।
ਨੀ
ਦੁਪੱਟੇ ਤੇ ਵੀ ਪ੍ਰੋਪਰ ਲੈਸ ਵਗੈਰਾ ਲਗਾਈ ਹੋਈ ਹੈਗੀ, ਇਹ ਸਲੀਵਸ ਤੇ ਲੈਸ ਲਗਾਈ ਹੋਈ ਹੈਗੀ।
ਕੈਨਨ ਨਹੀਂ ਹੈ, ਨੀ ਕੈਨਨ ਕੀ ਲਗਾ ਦਿੱਤਾ।
ਨੈਕ ਦੇ ਉੱਪਰ ਬਹੁਤ ਹੀ ਸੋਹਣੇ ਪਰਲਸ ਦੇ ਨਾਲ ਕੰਮ ਹੋਇਆ ਹੋਇਆ ਤੇ ਘੇਰੇ ਦੇ ਉੱਪਰ ਵੀ ਜਿਹੜੀ ਲੈਸ ਲਗਾਈ ਹੋਈ ਆ ਪ੍ਰੋਪਰ। ਇਹ ਸੂਟ ਆਪਾਂ ਰੈਡੀ ਟੂ ਡਿਸਪੈਚ ਹੈ, ਮੇਰੀ ਭੈਣ ਦਾ ਆਪਾਂ ਪੈਕ ਕਰਕੇ ਭੇਜ ਰਹੇ ਹਾਂ। ਇਹ ਜਿਹੜੇ ਸੂਟ ਦਾ ਪ੍ਰਾਈਜ਼ ਆ, ਅਗਰ ਤੁਸੀਂ ਵਿਦਆਊਟ ਦੁਪੱਟਾ ਲੈਂਦੇ ਹੋ ਤਾਂ 1250 ਰੁਪਇਆ ਇਹਦਾ ਪ੍ਰਾਈਜ਼ ਆ ਵਿਦਆਊਟ ਸਟਿਚਿੰਗ। ਅਗਰ ਮੇਰੀ ਕੋਈ ਭੈਣ ਸਟਿਚਿੰਗ ਕਰਵਾਉਣਾ ਚਾਹੁੰਦੀ ਤਾਂ ਸਟਿਚਿੰਗ ਕਰਵਾ ਸਕਦੇ, ਦੁਪੱਟਾ ਨਾਲ ਜਿੱਦਾਂ ਦਾ ਕਹਿਣਗੇ ਉੱਦਾਂ ਦਾ ਆਪਾਂ ਤਿਆਰ ਕਰ ਦਾਂਗੇ ਜੀ। ਇਹਦੇ ਵਿੱਚ ਆਪਾਂ ਨੇ ਸੈਕਿੰਡ ਸੂਟ ਜਿਹੜਾ ਰੈਡੀ ਕੀਤਾ ਗਾ, ਟੈਵੀ ਲਾਈਨਿੰਗ ਦੇ ਉੱਪਰ ਰੈਡੀ ਕੀਤਾ ਗਾ।
ਮੈਥ ਨੂੰ ਖਾਸ ਪੜ੍ਹਨਾ ਗਾ।
ਬਹੁਤ ਹੀ ਸੋਹਣਾ ਸੂਟ ਆ, ਤੁਸੀਂ ਦੇਖ ਸਕਦੇ ਹੋਗੇ। ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਪਿਆਰਾ। ਇਹ ਵੀ ਆਪਾਂ ਨੇ stitch ਕੀਤਾ ਜੀ। ਇਹ ਸਾਰੇ ਆਰਡਰ ਸੀ ਜਿਹੜੇ ਇੱਕੋ ਮੇਰੀ ਭੈਣ ਦੇ ਆਰਡਰ ਸੀ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਰੈਡੀ ਕੀਤਾ, ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ। ਇਹਦੇ ਨਾਲ ਯੈਲੋ ਕਲਰ ਦੀ, ਲੈਮਨ ਜੀ ਕਲਰ ਦੀ ਬਾਟਮ ਲਗਾਈ ਹੋਈ ਹੈ। ਬਾਟਮ ਜਿਹੜੀ ਲਗਾਈ ਹੈ ਆਪਾਂ ਨੇ ਰਾਮਟੈਕਸ ਦੀ ਲਗਾਈ ਹੋਈ ਹੈ ਜੀ। ਦੁਪੱਟੇ ਤੇ ਲੈਸ ਵਗੈਰਾ ਪ੍ਰੋਪਰ ਲਗਾਈ ਹੋਈ ਹੈਗੀ। ਨੈਕ ਵੀ ਇਹਦਾ ਵੀ, ਸਾਰੇ ਸੂਟਾਂ ਦਾ ਜਿਹੜਾ ਨੈਕ ਆਪਾਂ ਨੇ ਡਿਜ਼ਾਈਨ ਵਾਲੇ ਹੀ ਬਣਾਏ ਨੇ। ਕਿਸੇ ਦੇ ਉੱਪਰ ਕਿੱਦਾਂ ਦਾ ਡਿਜ਼ਾਈਨ ਬਣਾਇਆ, ਕਿਸੇ ਦੇ ਉੱਪਰ ਕਿਵੇਂ ਦਾ ਡਿਜ਼ਾਈਨ ਬਣਾਇਆ ਹੈਗਾ। ਇਹਦੇ ਜਿਹੜੇ ਨੈਕ ਦੇ ਉੱਪਰ ਆਪਾਂ ਨੇ ਡਿਜ਼ਾਈਨ ਬਣਾਇਆ ਹੈਗਾ, ਆਪਾਂ ਬਾਟਮ ਨਾਲ ਦਾ ਕੱਪੜਾ ਜਿਹੜਾ ਨਾਲ ਲਗਾ ਕੇ ਉਹਦਾ ਲੈਸ ਵਗੈਰਾ ਲਗਾ ਕੇ ਜਿਹੜਾ ਡਿਜ਼ਾਈਨ ਆ ਬਣਾਇਆ ਹੋਇਆ ਸੀ। ਦੁਪੱਟਾ ਵੀ ਜਿਹੜਾ ਆਪਾਂ ਨੇ ਮਲਟੀ ਕਲਰ ਦਾ, ਟਾਈ ਐਂਡ ਡਾਈ ਬੋਲਦੇ ਜਿਹਨੂੰ, ਟਾਈ ਐਂਡ ਡਾਈ ਦਾ ਦੁਪੱਟਾ ਆਪਾਂ ਨੇ ਰੈਡੀ ਕਰਵਾ ਕੇ ਪ੍ਰੋਪਰ ਲੈਸ ਵਗੈਰਾ ਲਗਾਈ ਹੋਈ ਹੈਗੀ। ਇਹ ਸੂਟ ਵੀ ਆਪਾਂ ਮੇਰੀ ਭੈਣ ਦਾ ਅੱਜ ਡਿਸਪੈਚ ਕਰ ਰਹੇ ਹਾਂ। ਇਹਦੇ ਆਪਾਂ ਘੇਰੇ ਤੇ ਲੈਸ, ਸਾਈਡਾਂ ਦੇ ਚਾਕਾਂ ਤੇ ਲੈਸ ਨਹੀਂ ਲਗਵਾਈ ਹੈਗੀ, ਕਿ ਨੀਚੇ ਘੇਰੇ ਦੇ ਉੱਪਰ ਲਗਵਾਈ ਹੋਈ ਹੈ ਜੀ। ਇਹਨਾਂ ਸਾਰੇ ਸੂਟਾਂ ਦੇ ਜਿਹੜਾ ਪ੍ਰਾਈਜ਼ ਹੈ ਤਕਰੀਬਨ ਸੇਮ ਸੇਮ ਹੀ ਪ੍ਰਾਈਜ਼ ਹੈ ਵਿਦਆਊਟ ਦੁਪੱਟਾ। ਅਗਰ ਤੁਸੀਂ ਦੁਪੱਟਾ ਆਪਣੇ ਕੋਲੋਂ ਬਰਬਰੀ ਦਾ ਹੀ ਲਗਾਉਣੇ ਹੋ ਜਾਂ ਕਿਸੇ ਹੋਰ ਫੈਬਰਿਕ ਦਾ ਲਗਾਉਣੇ ਹੋ ਤਾਂ ਉਸਦੇ ਅਕੋਰਡਿੰਗ ਪ੍ਰਾਈਜ਼ ਹੁੰਦਾ ਗਾ। ਜਿੱਦਾਂ ਕਿ ਕਮਲ ਚਨੂਨ ਦਾ ਦੁਪੱਟਾ, ਉਹਦਾ ਪ੍ਰਾਈਜ਼ ਜਿਹੜੇ ਅਸੀਂ ਉਹ ਦੁਪੱਟਾ ਤਿਆਰ ਕੀਤਾ, ਉਹਦਾ ਪ੍ਰਾਈਜ਼ ਜਿਹੜਾ ਹੈਗਾ 400 ਆ। ਲੈਸ ਵਗੈਰਾ ਲਗਾ ਕੇ ਜਿੰਨੇ ਵੀ ਪ੍ਰਾਈਜ਼ ਵਾਲੀ ਲੈਸ ਲਗਾਉਂਗੇ ਤੇ ਉਹਦਾ ਪ੍ਰਾਈਜ਼ ਉਨਾ ਐਡ ਹੋ ਜਾਊਗਾ ਜੀ। ਅਗਰ ਸਟਿਚਿੰਗ ਕਰਵਾਉਣਾ ਚਾਹੁੰਦੇ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਇਹ ਆਪਾਂ ਨੇ ਮੇਰੀ ਭੈਣ ਦੇ ਤਿੰਨ ਸੂਟ ਰੈਡੀ ਕੀਤੇ ਸੀਗੇ। ਇਹ ਜਿਹੜਾ ਸੈਕਿੰਡ ਸੂਟ ਆਪਾਂ ਇਹ ਵੀ ਉਹਨਾਂ ਦਾ ਇਕੱਠੇ ਹੀ ਤਿੰਨੋਂ ਸੂਟ ਆ ਜਿਹੜੇ ਡਿਸਪੈਚ ਕਰ ਰਹੇ ਹਾਂ ਜੀ।
ਜਿਹੜਾ ਆਪਾਂ ਨੇ ਥਰਡ ਸੂਟ ਆ, ਉਹ 'ਤੇ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਬਣਾਈ ਹੋਈ ਹੈਗੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਚੈਨਲ ਨੂੰ, ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਵੀਰੇ। ਬਾਕੀ ਮੈਂ ਤਕਰੀਬਨ ਸਾਰੇ ਸੂਟਾਂ ਦਾ ਪ੍ਰਾਈਸ ਦੱਸ ਦਿੰਦੀ ਹਾਂ, ਬਟ ਜੇ ਕਿ ਫਿਰ ਵੀ ਕਿਸੇ ਵੀ ਸੂਟ ਦੇ ਕਨਫਿਊਜ਼ਨ ਹੁੰਦੀ ਹੈ ਪ੍ਰਾਈਸ ਨੂੰ ਲੈ ਕੇ, ਤਾਂ ਤੁਸੀਂ ਸਾਡੇ ਕੋਲੋਂ ਦੁਬਾਰਾ ਜਿਹੜਾ ਕਨਫਰਮ ਕਰ ਸਕਦੇ ਹੋ ਜੀ। ਇਹਦੇ ਵਿੱਚ ਜਿਹੜਾ ਆਪਾਂ ਨੇ ਥਰਡ ਸੂਟ ਰੈਡੀ ਕੀਤਾ ਗਿਆ, ਇਹ ਮਸਲੀਨ ਫੈਬਰਿਕ ਦਾ ਸੂਟ ਹੈ। ਇਹ ਥੋੜ੍ਹਾ ਸਸਤਾ ਪੈਂਦਾ ਉਹਨਾਂ ਦੇ ਕੰਪੈਰੀਜ਼ਨ। ਇਹ 1000 ਤੋਂ ਨੀਚੇ ਨੀਚੇ ਜਿਹੜਾ ਸੂਟ ਰੈਡੀ ਹੋ ਜਾਂਦਾ ਜੀ। ਇਹਦੇ ਵਿੱਚ ਹਾਂਜੀ, ਇਹਦੇ ਵਿੱਚ ਵੀ ਲਾਈਨਿੰਗ ਲੱਗੀ ਹੋਈ ਹੈ। ਇਹਦਾ ਨੈਕ ਜਿਹੜਾ ਆਪਾਂ ਨੇ ਸਿੰਪਲ ਨੈਕ ਹੀ ਬਣਾਇਆ ਹੈਗਾ, ਥੋੜ੍ਹੀ ਜਿਹੀ ਡਿਜ਼ਾਈਨਿੰਗ ਦਿੱਤੀ ਹੈ, ਬਾਹਾਂ ਦੇ ਉੱਪਰ ਵੀ ਲੈਸ ਵਗੈਰਾ ਲਗਾਈ ਹੋਈ ਹੈ। ਇਹਦਾ ਵੀ ਆਪਾਂ ਨੇ ਦੁਪੱਟਾ ਟੂ ਕਲਰ ਦਾ ਕਰਵਾਇਆ ਜੀ, ਪਿੰਕ, ਕਿਉਂਕਿ ਪਿੰਕ ਕਲਰ ਦੀ ਬਾਟਮ ਆ ਤੇ ਬਲੈਕ ਕਲਰ ਦੀ ਸ਼ਰਟ ਆ, ਤਾਂ ਕਰਕੇ ਪਿੰਕ ਐਂਡ ਬਲੈਕ the combination ਕਰਕੇ ਇਹਦੇ ਨਾਲ ਆਪਾਂ ਨੇ ਜਿਹੜਾ ਚਨੂਨ ਦਾ ਦੁਪੱਟਾ
ਫਲਕ ਜ਼ਮੀਨਾਂ ਸਾਗਰਾਂ ਨਾਲ।
ਹੂੰ।
ਤਿਆਰ ਕੀਤਾ ਗਾ। ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹ ਵੀ ਸੂਟ ਆਪਾਂ ਡਿਸਪੈਚ ਕਰ ਰਹੇ ਹਾਂ। ਪ੍ਰਾਈਜ਼ ਇਹਦਾ ਮੈਂ ਤੁਹਾਨੂੰ ਦੱਸਤਾ, 1000 ਤੋਂ ਨੀਚੇ ਨੀਚੇ ਰੈਡੀ ਹੋਇਆ। ਅਗਰ ਮੇਰੀ ਭੈਣ ਕੋਈ ਸਾਡੇ ਕੋਲੋਂ ਆਪਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਆਗੇ, ਤਾਂ ਸਾਡੇ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਉਹਦੀ ਚੇਪੀ ਲਿਫਾਫੇ ਵਿੱਚ।
ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਕੋਲ ਸੂਟ ਆ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ, ਵਰਕ ਵਾਲਾ ਵੀ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਮੇਰੀਆਂ ਵੱਧ ਤੋਂ ਵੱਧ ਭੈਣਾਂ ਤੱਕ ਪਹੁੰਚਾਇਓ, ਜੋ ਕਿ ਘਰੇ ਬੈਠ ਕੇ ਆਪਣਾ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ, ਜਾਂ ਮੇਰੀਆਂ ਜੋ ਬਾਹਰ ਭੈਣਾਂ ਨੇ ਉਹ ਆਪਣੇ ਸੂਟ ਨੂੰ ਸਟਿਚ ਕਰਵਾ ਕੇ ਸਾਡੇ ਕੋਲੋਂ ਮੰਗਵਾਉਣਾ ਚਾਹੁੰਦੀਆਂ ਨੇ, ਸਾਡੇ ਕੋਲੋਂ ਮੰਗਵਾ ਸਕਦੇ ਆ ਜੀ।
ਇੱਕ ਮਿੰਟ Bajwa Boutique ਵਾਲਾ ਬਾਜਵਾ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। Thank you ਜੀ। ਇਹ ਵਾਲੇ ਜਿਹੜੇ ਤਿੰਨੋਂ ਸੂਟ ਨੇ ਆਪਾਂ ਡਿਸਪੈਚ ਕਰ ਦੇਣੇ ਅੱਜ, ਤੁਸੀਂ ਦੇਖ ਸਕਦੇ। ਬਾਕੀ ਹੋਰ ਵੀ ਬਹੁਤ ਸੂਟ ਹੁੰਦੇ ਨੇ, ਕਈ ਵਾਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਕਿਉਂਕਿ ਅਸੀਂ ਨਾਲ ਦੀ ਨਾਲ ਹੀ ਡਿਸਪੈਚ ਕਰਦੇ ਹਾਂ ਡੇਲੀ ਦੇ ਡੇਲੀ।